ਅੱਜ ਗੁਰੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਨੇ ਪਹਿਲਾਂ ਸੇਵਾ ਬਖਸ਼ੀ, ਹਲਕਾ ਸਾਹਨੇਵਾਲ ਦੀ ਐਮਐਲਏ ਬਣਾਇਆ। ਪਰਮਾਤਮਾ ਦੀ ਹੋਰ ਕਿਰਪਾ ਹੋਈ, ਅੱਜ ਉਹਨਾਂ ਨੇ ਮੈਨੂੰ ਮਿਨਿਸਟਰ ਬਣਾਇਆ। ਸੋ ਮੈਂ ਗੁਰੂ ਸਾਹਿਬ ਦੇ ਅੱਗੇ ਚਰਨਾਂ 'ਚ ਇਹੀ ਧੰਨਵਾਦ ਦੇ ਨਾਲ ਨਾਲ ਬੇਨਤੀ ਕੀਤੀ ਕਿ ਪਰਮਾਤਮਾ ਇਸੇ ਤਰ੍ਹਾਂ ਹੀ ਕਿਰਪਾ ਰੱਖੀ ਤੇ ਇੰਨਾ ਹੱਥ ਰੱਖੀ ਕਿ ਮੈਂ ਪੂਰੀ ਇਮਾਨਦਾਰੀ ਨਾਲ ਹਲਕਾ ਸਾਹਨੇਵਾਲ ਦੀ, ਪੂਰੇ ਪੰਜਾਬ ਦੀ, ਜ਼ਿਲ੍ਹਾ ਲੁਧਿਆਣੇ ਦੀ ਪੂਰੀ ਇਮਾਨਦਾਰੀ ਨਾਲ ਸੇਵਾ ਕਰਾਂਗਾ ਕਿ ਪਾਰਟੀ ਸਾਡੀ ਜਿਹੜੀ ਹੈ, ਜਿਹੜੀ ਰਾਸ਼ਟਰੀ ਪਾਰਟੀ ਥੋੜ੍ਹੇ ਦਿਨਾਂ 'ਚ ਬਣੀ ਹੈ। ਸੋ ਪਰਮਾਤਮਾ ਅੱਗੇ ਵੀ ਅਰਦਾਸ ਕੀਤੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਬਹੁਤ ਜਲਦੀ ਅਰਵਿੰਦ ਕੇਜਰੀਵਾਲ ਜੀ ਹੋਣ, ਕਿਉਂਕਿ ਉਹ ਗੁਰੂ ਘਰ ਹੈ ਜਿੱਥੇ ਸਾਰੀਆਂ ਮੰਗਾਂ ਪੂਰੀਆਂ ਹੁੰਦੀਆਂ। ਤੋ ਅੱਜ ਮੈਂ ਸਰਬੱਤ ਦੇ ਭਲੇ ਦੀ ਅਰਦਾਸ ਤੇ ਨਾਲ ਨਾਲ ਅਰਵਿੰਦ ਕੇਜਰੀਵਾਲ ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਦੀ ਅਰਦਾਸ ਕੀਤੀ। ਧੰਨਵਾਦ।
ਬਹੁਤ ਧੰਨਵਾਦ ਸਾਰੇ ਮੀਡੀਆ ਭਰਾਵਾਂ ਦਾ, ਇਹਨਾਂ ਦੇ ਸਹਿਯੋਗ ਨਾਲ ਮਾਲਕ ਨੇ ਇੱਥੋਂ ਤੱਕ ਪਹੁੰਚਾਇਆ। ਸਭ ਤੋਂ ਪਹਿਲਾਂ ਮਾਲਕ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਅਤੇ ਉਹ ਜ਼ਿੰਮੇਵਾਰੀ ਦਿੱਤੀ ਨਾਲ ਪੂਰੀ ਵੀ ਕਰਵਾਉਣ ਪੂਰਾ ਸਹੀ ਤਰੀਕੇ ਨਾਲ, ਜਿਵੇਂ ਕਿ ਪਹਿਲਾਂ ਸੇਵਾ ਕਰਦੇ ਸੀ ਉਵੇਂ ਸੇਵਾਦਾਰ ਹਾਂ, ਸੇਵਾ ਕਰਦੇ ਰਵਾਂਗੇ।
ਅੱਜ ਸਾਹਨੇਵਾਲ ਦੇ ਹਲਕੇ ਵਾਲਿਆਂ ਨੂੰ ਬਹੁਤ ਹੌਸਲਾ ਵੀ ਹੋਇਆ, ਗੁਰੂ ਘਰ ਨਤਮਸਤਕ ਵੀ ਹੋਏ ਨੇ ਮੁੰਡੀਆਂ ਸਾਹਿਬ, ਤੇ ਕੀ ਕਹਿਣਾ ਚਾਹੁੰਦੇ ਹੋ?
ਸਭ ਜਦੋਂ ਸਾਨੂੰ ਸੀਟ ਅਲਾਉਂਸ ਹੋਈ ਸੀ ਉਸ ਟਾਈਮ ਵੀ ਅਸੀਂ ਇੱਥੇ ਆ ਕੇ ਮੱਥਾ ਟੇਕਿਆ ਸੀ, ਗੁਰੂ ਦਾ ਅਸ਼ੀਰਵਾਦ ਲਿਆ ਸੀ ਅਤੇ ਹੁਣ ਵੀ ਜਦੋਂ ਐਮਐਲਏ ਬਣੇ ਤਾਂ ਵੀ ਇੱਥੇ ਆ ਕੇ ਅਸ਼ੀਰਵਾਦ ਲਿਆ। ਜੇ ਹੁਣ ਮਾਲਕ ਨੇ ਮੰਤਰੀ ਪਦ ਦਿੱਤਾ ਤਾਂ ਵੀ ਇੱਥੇ ਆ ਕੇ ਅਸ਼ੀਰਵਾਦ ਲੈ ਕੇ ਚਲੇ ਆ। ਸਾਨੂੰ ਮਾਲਕ 'ਤੇ ਪੂਰੀ ਉਮੀਦ ਹੈ, ਜਿਵੇਂ ਪਹਿਲਾਂ ਸੇਵਾ ਕਰਦੇ ਉਵੇਂ ਸੇਵਾ ਕਰਵਾਊਗਾ, ਸਾਡੇ ਤੋਂ ਨਿਮਰਤਾ ਨਾਲ ਸੇਵਾ ਕਰਵਾਊ।
ਬਹੁਤ ਵਧੀਆ ਇਮਾਨਦਾਰ ਪਰਿਵਾਰ ਆ, ਮਹਾਰਾਜ ਦੀ ਕਿਰਪਾ ਦੇ ਨਾਲ ਚੱਲਦਾ ਵਾ। ਪਹਿਲਾਂ ਵੀ ਮਹਾਰਾਜ ਦੀ ਓਟ ਆਸਰੇ ਨਾਲ ਚੱਲਿਆ, ਹੁਣ ਵੀ ਅੱਜ ਵੀ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਮਹਾਰਾਜ ਨੇ ਆਪ ਹੀ ਸੇਵਾ ਕਰਵਾਈ ਜਾਣੀ ਆ, ਕਿਉਂਕਿ ਇਹਨਾਂ ਦੇ ਲੱਗੀ ਹੋਈ ਸੀ ਇਹਨਾਂ ਨੂੰ ਮਨ ਨੂੰ।
ਗੱਲ ਕਰਦੇ ਹਾਂ ਹਲਕੇ ਦੇ ਵਿਕਾਸ ਦੀ। ਸਾਹਨੇਵਾਲ ਦੀ ਹਰਦੀਪ ਸਿੰਘ ਮੁੰਡੀਆਂ ਪਹਿਲਾਂ ਵੀ ਐਮਐਲਏ ਰਹੇ ਨੇ, ਹੁਣ ਤਾਂ ਰਾਜ ਮੰਤਰੀ ਬਣ ਗਏ, ਹੁਣ ਤਾਂ ਵਿਕਾਸ ਦੇ ਵਿੱਚ ਵੀ ਬੱਲੇ ਬੱਲੇ ਹੋ ਜੂਗੀ।
ਬਿਲਕੁਲ ਬਿਲਕੁਲ, ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀ ਬਖਸ਼ਣ। ਮੈਂ ਤਾਂ ਕਹਿੰਦਾ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਕੰਮ ਕਰਾਉਂਦੇ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅਜੀਜ਼ ਦੋਸਤ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਜੋ ਐਮਐਲਏ ਵਿਧਾਨ ਸਭਾ ਹਲਕਾ ਸਾਹਨੇਵਾਲ ਤੋਂ ਸੀਗੇ, ਕੱਲ੍ਹ ਹਾਈ ਕਮਾਂਡ ਨੇ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ, ਕੇਜਰੀਵਾਲ ਜੀ ਨੇ ਉਹਨਾਂ ਨੂੰ ਕੈਬਨਿਟ ਮਿਨਿਸਟਰ ਬਣਾਇਆ। ਅਸੀਂ ਸਾਰੇ ਹਾਈ ਕਮਾਂਡ ਦਾ ਤੇ ਪਰਮਾਤਮਾ ਜੀ ਦਾ ਵੀ ਨਾਲ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਐਡੀ ਵੱਡੀ ਜ਼ਿੰਮੇਵਾਰੀ ਪੂਰੀ ਸਟੇਟ ਦੀ ਦਿੱਤੀ ਆ। ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਸਾਡੇ ਮੰਤਰੀ ਸਾਹਿਬ ਤਨਦੇਹੀ ਦੇ ਨਾਲ ਆਪਣੀ ਜਿਹੜੀ ਜ਼ਿੰਮੇਵਾਰੀ ਨਿਭਾਉਣਗੇ। ਬਹੁਤ ਮਿਹਨਤੀ ਇਨਸਾਨ ਨੇ, ਜ਼ਮੀਨ ਤੋਂ ਉੱਠੇ ਨੇ ਔਰ ਅੱਜ ਬੁਲੰਦੀਆਂ ਤੱਕ ਪਹੁੰਚੇ ਨੇ। ਉਹ ਸਿਰਫ ਉਹਨਾਂ ਦੀ ਮਿਹਨਤ ਦਾ ਨਤੀਜਾ ਆ, ਪਰਮਾਤਮਾ ਦਾ ਆਸ਼ੀਰਵਾਦ ਆ।
ਕਿਸ ਤਰ੍ਹਾਂ ਦੇ ਕੰਮ ਕਰਨ ਲਈ ਕਿਸ ਤਰ੍ਹਾਂ ਦੇਖੋਗੇ, ਕਿਸ ਤਰ੍ਹਾਂ ਜਿਸ ਤਰ੍ਹਾਂ ਹਲਕਾ ਵਿਧਾਇਕ ਕਾਫੀ ਪਹਿਲਾਂ ਵੀ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਸੇਵਾਵਾਂ ਅਰਪਿਤ ਕਰਦੇ ਨੇ, ਤੇ ਹੁਣ ਮੰਤਰੀ ਸਾਹਿਬ ਤੇ ਬੈਠੇ ਨੇ, ਕਿਸ ਤਰ੍ਹਾਂ ਦੇਖੋਗੇ?
ਹਾਂ, ਦੇਖੋ, ਮੰਤਰੀ ਬਣੇ ਆ, ਪੰਜਾਬ ਲੈਵਲ ਦੇ ਉੱਤੇ ਉਹਨਾਂ ਦੀ ਕੁਰਸੀ ਹੈ ਇਸ ਵੇਲੇ, ਤੇ ਉਮੀਦ ਹੈ ਜਿੰਨੇ ਕੰਮ ਉਹ ਪਹਿਲਾਂ ਕਰਦੇ ਸੀ, ਉਸ ਤੋਂ ਬਹੁਤ ਜ਼ਿਆਦਾ ਸਪੀਡ ਦੇ ਨਾਲ ਕੰਮ ਹੋਣਗੇ। ਜਦੋਂ ਐਮਐਲਏ ਹੁੰਦਾ ਹੈ ਇਨਸਾਨ, ਉਦੋਂ ਦੂਜੇ ਮੰਤਰੀ ਦੇ ਕੋਲ ਜਾਣਾ ਪੈਂਦਾ ਆ ਸਾਈਨ ਕਰਵਾਉਣ ਦੇ ਲਈ। ਹੁਣ ਉਹਨਾਂ ਦੇ ਕੋਲ ਬਹੁਤ ਪਾਵਰ ਹੈ। ਅਸੀਂ ਬਹੁਤ ਜ਼ਿਆਦਾ ਉਮੀਦ ਕਰਦੇ ਹਾਂ ਕਿ ਸਾਹਨੇਵਾਲ ਦਾ ਜਿਹੜਾ ਵਿਕਾਸ ਹੈ, ਅੱਗੇ ਨਾਲੋਂ ਦੁੱਗਣਾ ਚੌਗਣਾ ਵਿਕਾਸ ਹੋਵੇਗਾ। ਦਿਨ ਰਾਤ ਸਾਹਨੇਵਾਲ ਤਰੱਕੀਆਂ ਕਰੇਗਾ। ਪਰਮਾਤਮਾ ਅੱਗੇ ਵੀ ਸਾਡੀ ਇਹੀ ਅਰਦਾਸ ਹੈ ਕਿ ਸਾਹਨੇਵਾਲ, ਸਾਡਾ ਪੰਜਾਬ ਵੱਧ ਤੋਂ ਵੱਧ ਤਰੱਕੀ ਕਰੇ।